ਕਾਫੀ ਸਮੇਂ ਤੋਂ ਚਰਚਾ ਚੱਲ ਰਹੀਆਂ ਹਨ ਕਿ ਗੋਵਿੰਦਾ ਦੇ ਘਰ ਕੁਝ ਠੀਕ ਨਹੀਂ ਚੱਲ ਰਿਹਾ। ਹੁਣ ਖਬਰ ਆ ਰਹੀ ਹੈ ਕਿ ਗੋਵਿੰਦਾ ਅਤੇ ਉਸ ਦੀ ਪਤਨੀ ਵੱਖ ਹੋ ਰਹੇ ਨੇ। ਖਬਰਾਂ ਸਾਹਮਣੇ ਆ ਰਹੀਆਂ ਹਨ ਕਿ ਗੋਵਿੰਦਾ ਪਤਨੀ ਸੁਨੀਤਾ ਆਹੂਜਾ ਤੋਂ ਤਲਾਕ ਦੇ ਆਖਰੀ ਪੜਾਅ ਤੇ ਨੇ। ਦੋਵਾਂ ਨੇ ਆਪਣੇ ਸੈਂਤੀ ਸਾਲਾਂ ਪੁਰਾਣੇ ਵਿਆਹ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੈ। ਸੁਨੀਤਾ ਨੇ ਆਪਣੇ ਪਿਛਲੇ ਕੁਝ ਇੰਟਰਵਿਊਜ਼ ਦੇ ਵਿੱਚ ਦੱਸਿਆ ਕਿ ਗੋਵਿੰਦਾ ਉਸ ਨਾਲ ਨਹੀਂ ਰਹਿੰਦੇ। ਉਸਨੇ ਮਜ਼ਾਕ ਦੇ ਵਿੱਚ ਉਹਨਾਂ ਦੇ ਅਫੇਅਰ ਬਾਰੇ ਵੀ ਗੱਲ ਕੀਤੀ ਹੈ। ਅਫਵਾਹਾਂ ਹਨ ਕਿ ਗੋਵਿੰਦਾ ਅਤੇ ਸੁਨੀਤਾ ਦੇ ਵੱਖ ਹੋਣ ਦਾ ਕਾਰਨ ਇੱਕ ਤੀਹ ਸਾਲਾ ਮਰਾਠੀ ਅਦਾਕਾਰਾ ਹੈ। ਹਾਲਾਂਕਿ ਗੋਵਿੰਦਾ ਅਤੇ ਸੁਨੀਤਾ ਵੱਲੋਂ ਕੋਈ ਵੀ ਅਫੀਸ਼ੀਅਲ ਬਿਆਨ ਜਾਰੀ ਨਹੀਂ ਕੀਤਾ ਗਿਆ ਹੈ। ਗੋਵਿੰਦਾ ਦੀ ਪਤਨੀ ਸੁਨੀਤਾ ਆਪਣੇ ਬੇਫਿਕਰੇ ਸੁਭਾਅ ਦੇ ਲਈ ਜਾਣੀ ਜਾਂਦੀ ਹੈ। ਕੁਝ ਸਮਾਂ ਪਹਿਲਾਂ ਜਦੋਂ ਗੋਵਿੰਦਾ ਨੂੰ ਗੋਲੀ ਲੱਗੀ ਸੀ ਤਾਂ ਇਹ ਗੱਲ ਸਾਹਮਣੇ ਆਈ ਸੀ ਕਿ ਉਹ ਸੁਨੀਤਾ ਦੇ ਨਾਲ ਨਹੀਂ ਰਹਿੰਦੇ। ਹੁਣ ਉਹਨਾਂ ਦੇ ਤਲਾਕ ਦੀਆਂ ਚਰਚਾਵਾਂ ਗਰਮ ਹਨ। ਇਹ ਪੋਸਟ ਰੈਡਿਟ ਤੇ ਦਿਖਾਈ ਜਾ ਰਹੀ ਹੈ। ਇਸ ਪੋਸਟ ਦੇ ਵਿੱਚ ਲਿਖਿਆ ਹੈ ਕਿ ਗੋਵਿੰਦਾ ਤਲਾਕ ਲੈਣ ਜਾ ਰਹੇ ਹਨ। ਇੱਕ ਰੈਡਿਟ ਯੂਜ਼ਰ ਨੇ ਲਿਖਿਆ, ਸੁਨੀਤਾ ਨੇ ਕਈ ਹਾਲੀਆ ਇੰਟਰਵਿਊਜ਼ ਦੇ ਵਿੱਚ ਸੰਕੇਤ ਦਿੱਤਾ ਹੈ ਕਿ ਗੋਵਿੰਦਾ ਦਾ ਅਫੇਅਰ ਹੈ। ਉਹ ਉਸ ਦੇ ਫਲੈਟ ਦੇ ਸਾਹਮਣੇ ਵਾਲੇ ਬੰਗਲੇ ਵਿੱਚ ਰਹਿੰਦਾ ਹੈ ਕਿਉਂਕਿ ਉਹਨਾਂ ਦੇ ਸ਼ਡਿਊਲ ਮੈਚ ਨਹੀਂ ਖਾਂਦੇ। ਉਸ ਵਿਅਕਤੀ ਨਾਲ ਰਹਿਣਾ ਕਿੰਨਾ ਥਕਾ ਦੇਣ ਵਾਲਾ ਹੋਵੇਗਾ ਜਿਸ ਦੇ ਇੰਨੇ ਸਾਰੇ ਮਾਮਲੇ ਤੁਸੀਂ ਮਾਫ ਕਰ ਦਿੱਤੇ, ਤੁਹਾਡੀ ਮਾਂ ਅਤੇ ਪੂਰੇ ਪਰਿਵਾਰ ਦੀ ਦੇਖਭਾਲ ਕੀਤੀ ਅਤੇ ਉਸਨੇ ਤੁਹਾਨੂੰ ਤੁਹਾਡੇ ਬੁਢਾਪੇ ਦੇ ਵਿੱਚ ਛੱਡ ਦਿੱਤਾ। ਇਸ ਤਰ੍ਹਾਂ ਕਈ ਯੂਜ਼ਰਸ ਆਪਣੀਆਂ ਆਪਣੀਆਂ ਪ੍ਰਤੀਕਿਰਿਆਵਾਂ ਇਸ ਖਬਰ ਦੇ ਉੱਤੇ ਦਿੰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸਦੇ ਚੱਲੀਏ ਕਿ ਗੋਵਿੰਦਾ ਅਤੇ ਸੁਨੀਤਾ ਦੋ ਬੱਚਿਆਂ ਦੇ ਮਾਪੇ ਹਨ। ਦੋਵਾਂ ਦਾ ਵਿਆਹ ਗਿਆਰਾਂ ਮਾਰਚ ਉੱਨੀ ਸੌ ਸਤਾਸੀ ਨੂੰ ਹੋਇਆ ਸੀ। ਵਿਆਹ ਸਮੇਂ ਸੁਨੀਤਾ ਬਹੁਤ ਛੋਟੀ ਸੀ, ਉਹ ਅਠਾਰਾਂ ਸਾਲ ਦੀ ਸੀ ਅਤੇ ਗੋਵਿੰਦਾ ਦੀ ਉਮਰ ਚੌਵੀ ਸਾਲ ਸੀ। ਸੁਨੀਤਾ ਇਸ ਸਮੇਂ ਆਪਣੇ ਪੁੱਤਰ ਯਸ਼ਵਰਧਨ ਅਤੇ ਟੀਨਾ ਦੇ ਨਾਲ ਰਹਿੰਦੀ ਹੈ। ਗੋਵਿੰਦਾ ਉਹਨਾਂ ਤੋਂ ਵੱਖ ਰਹਿੰਦੇ ਨੇ। ਬਾਕੀ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਤੇ ਆਉਣ ਵਾਲਾ ਸਮੇਂ ਹੀ ਦੱਸੇਗਾ।